ਕਿ ਜੰਮੂ ਕਸ਼ਮੀਰ ਅਤੇ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣਗੀਆਂ। ਉਹਨਾਂ ਦਾ ਤਰੀਕਾਂ ਦਾ ਵੀ ਐਲਾਨ ਹੋ ਗਿਆ, ਕਿਸ ਦਿਨ ਵੋਟਾਂ ਪੈਣਗੀਆਂ, ਕਿਸ ਦਿਨ ਰਿਜ਼ਲਟ ਆਉਣਗੇ, ਇਸ ਦਾ ਵੀ ਐਲਾਨ ਕੀਤਾ ਹੈ ਚੋਣ ਕਮਿਸ਼ਨ ਨੇ। ਹਾਲਾਂਕਿ ਇਸ ਤੋਂ ਪਹਿਲਾਂ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਜੰਮੂ ਕਸ਼ਮੀਰ, ਹਰਿਆਣਾ ਦੇ ਨਾਲ ਨਾਲ ਮਹਾਰਾਸ਼ਟਰ ਅਤੇ ਝਾਰਖੰਡ ਦੇ ਵਿੱਚ ਵੀ ਚੋਣਾਂ ਦਾ ਐਲਾਨ ਹੋਏਗਾ, ਤਰੀਕਾਂ ਦਾ ਐਲਾਨ ਹੋਏਗਾ, ਪਰ ਅਜਿਹਾ ਹੋਇਆ ਨਹੀਂ। ਸਿਰਫ ਦੋ ਹੀ ਸੂਬਿਆਂ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਐਲਾਨ ਕੀਤਾ ਗਿਆ ਹੈ ਚੋਣ ਕਮਿਸ਼ਨ ਵੱਲੋਂ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਹਰਿਆਣਾ ਅਤੇ ਜੰਮੂ ਕਸ਼ਮੀਰ ਦੇ ਵਿੱਚ ਇਹ ਜਿਹੜੀਆਂ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਨੇ ਕਿਉਂ ਅਹਿਮ ਨੇ ਅਤੇ ਇਹਨਾਂ ਦੇ ਪਿੱਛੇ ਕਿਸ ਤਰ੍ਹਾਂ ਦਾ ਸਿਆਸੀ ਗਣਿਤ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਜੰਮੂ ਕਸ਼ਮੀਰ ਦਾ। ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਤਿੰਨ ਗੇੜਾਂ ਦੇ ਵਿੱਚ ਚੋਣਾਂ ਪੈਣਗੀਆਂ। ਇਹ ਤਰੀਕਾਂ ਕਿਹੜੀਆਂ ਹੋਣਗੀਆਂ, ਇਹਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਹਾਂ। ਅਠਾਰਾਂ ਸਤੰਬਰ, ਪੱਚੀ ਸਤੰਬਰ ਅਤੇ ਇੱਕ ਅਕਤੂਬਰ ਨੂੰ, ਯਾਨੀ ਤਿੰਨ ਗੇੜਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਇਸ ਵਾਰ ਹੋਣਗੀਆਂ। ਤੁਹਾਨੂੰ ਇਹ ਪਤਾ ਹੈ ਕਿ ਹੁਣ ਤੋਂ ਦਸ ਸਾਲ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋਈਆਂ ਸਨ, ਯਾਨੀ ਦੋ ਹਜ਼ਾਰ ਚੌਦਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਆਖਰੀ ਵਿਧਾਨ ਸਭਾ ਚੋਣ ਹੋਈ ਸੀ। ਉਸ ਤੋਂ ਬਾਅਦ ਪੀਡੀਪੀ ਅਤੇ bjp ਦੀ ਜੋ ਸਰਕਾਰ ਸੀ ਉਹ ਬਾਅਦ ਵਿੱਚ ਡਿੱਗ ਗਈ ਸੀ, ਜਿਸ ਤੋਂ ਬਾਅਦ ਦੋ ਹਜ਼ਾਰ ਉੱਨੀ ਆਉਂਦਾ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਹਟਾ ਦਿੱਤੀ ਗਈ ਅਗਸਤ ਮਹੀਨੇ ਦੇ ਵਿੱਚ ਅਤੇ ਹੁਣ ਤੱਕ ਚੋਣਾਂ ਨਹੀਂ ਹੋਈਆਂ ਸਨ। ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਕੇ ਚੋਣਾਂ ਟਾਲੀਆਂ ਜਾਂਦੀਆਂ ਰਹੀਆਂ ਸਨ, ਪਰ ਸੁਪਰੀਮ ਕੋਰਟ ਨੇ ਪਿਛਲੇ ਦਿਨਾਂ 'ਚ ਇਹ ਕਿਹਾ ਸੀ ਕਿ ਸੁਰੱਖਿਆ ਜੋ ਮੈਜਰਸ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਕਰਵਾਈਆਂ ਜਾਣ। ਤਾਂ ਹੁਣ ਦਸ ਸਾਲਾਂ ਬਾਅਦ ਆਖਿਰਕਾਰ ਜੰਮੂ ਕਸ਼ਮੀਰ ਦੇ ਵਿੱਚ ਲੋਕ ਜਮਹੂਰੀ ਹੱਕਾਂ ਦੀ ਵਰਤੋਂ ਕਰਨਗੇ, ਯਾਨੀ ਵਿਧਾਨ ਸਭਾ ਚੋਣਾਂ ਜੰਮੂ ਕਸ਼ਮੀਰ ਦੇ ਵਿੱਚ ਹੋਣਗੀਆਂ। ਤਾਂ ਜੰਮੂ ਕਸ਼ਮੀਰ ਦੇ ਵਿੱਚ ਜਾਣਨਾ ਅਤੇ ਜੰਮੂ ਕਸ਼ਮੀਰ ਬਾਰੇ ਗੱਲ ਕਰਨਾ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਇੱਥੇ ਕਈ ਐਲੀਮੈਂਟ ਸਾਹਮਣੇ ਆਉਂਦੇ ਨੇ। ਉਹ ਇਹ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਪਹਿਲੀ ਵਾਰ, ਦੋ ਹਜ਼ਾਰ ਚੌਦਾਂ ਦੇ ਵਿੱਚ ਆਖਰੀ ਵਾਰ ਚੋਣ ਹੋਈ ਸੀ, ਕਿਉਂਕਿ ਉਸ ਤੋਂ ਬਾਅਦ ਦੋਹੇ ਪਾਰਟੀਆਂ ਟੁੱਟ ਗਈਆਂ ਸਨ, ਚੋਣ ਨਹੀਂ ਹੋਈ। ਉਸ ਤੋਂ ਬਾਅਦ ਧਾਰਾ ਤਿੰਨ ਸੌ ਸੱਤਰ ਹਟਾ ਦਿੱਤੀ ਗਈ, ਜਿਸ ਤੋਂ ਬਾਅਦ ਸੁਰੱਖਿਆ ਕਾਰਨਾਂ ਕਰਕੇ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਨਹੀਂ ਹੋ ਰਹੀਆਂ ਸਨ। ਤਾਂ ਜੰਮੂ ਕਸ਼ਮੀਰ ਜਦੋਂ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਤਾਂ ਜੰਮੂ ਕਸ਼ਮੀਰ ਦੇ ਵਿੱਚੋਂ ਲੱਦਾਖ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਅਲੱਗ ਹੋ ਗਿਆ। ਉਸ ਤੋਂ ਬਾਅਦ ਜੰਮੂ ਕਸ਼ਮੀਰ ਵੀ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਬਣਾਇਆ ਗਿਆ। ਤਾਂ ਉੱਥੇ ਇਸ ਸਮੇਂ ਸਤਾਸੀ ਸੀਟਾਂ ਸਨ, ਜੋ ਹੁਣ ਵੱਧ ਕੇ ਨੱਬੇ ਸੀਟਾਂ ਹੋ ਗਈਆਂ ਵਿਧਾਨ ਸਭਾ ਸੀਟਾਂ। ਤਾਂ ਜੰਮੂ ਕਸ਼ਮੀਰ ਦੇ ਵਿੱਚ ਨੱਬੇ ਵਿਧਾਨ ਸਭਾ ਸੀਟਾਂ ਦੇ ਉੱਪਰ ਚੋਣਾਂ ਹੋਣਗੀਆਂ ਤਿੰਨ ਗੇੜਾਂ ਦੇ ਵਿੱਚ, ਅਠਾਰਾਂ ਸਤੰਬਰ, ਪੱਚੀ ਸਤੰਬਰ ਤੇ ਇੱਕ ਅਕਤੂਬਰ। ਜੋ ਚੋਣ ਨਤੀਜੇ ਆਉਣਗੇ ਜੰਮੂ ਕਸ਼ਮੀਰ ਦੇ, ਉਹ ਆਉਣਗੇ ਚਾਰ ਅਕਤੂਬਰ ਨੂੰ, ਯਾਨੀ ਕਿ ਕਰੀਬ ਕਰੀਬ ਸੋਲਾਂ ਦਿਨਾਂ ਬਾਅਦ ਜੰਮੂ ਕਸ਼ਮੀਰ ਦੇ ਜਦੋਂ VOTING ਸ਼ੁਰੂ ਹੋਏਗੀ, ਉਸ ਤੋਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਜੋ ਚੋਣ ਨਤੀਜੇ ਆਉਣਗੇ ਤੇ ਉਸ ਤੋਂ ਬਾਅਦ ਇਹ ਦੇਖਣਾ ਹੋਏਗਾ ਕਿ ਆਖਿਰਕਾਰ ਇਸ ਸੂਬੇ ਦੇ ਵਿੱਚ ਕੌਣ ਸਰਕਾਰ ਬਣਾਏਗਾ, ਕਿਉਂਕਿ ਦੋ ਹਜ਼ਾਰ ਚੌਦਾਂ ਵਿੱਚ ਤੁਹਾਨੂੰ ਪਤਾ ਹੈ ਕਿ P D P, People Democrat Democratic Party, ਜੋ ਕਿ ਮਹਿਬੂਬਾ ਮੁਫਤੀ ਚਲਾਉਂਦੇ ਸਨ, ਉਹਨਾਂ ਦੇ ਨਾਲ bjp ਨੇ ਰਲ ਕੇ ਸਰਕਾਰ ਬਣਾਈ ਸੀ, ਜਿਸ ਤੋਂ ਬਾਅਦ ਉਸ ਤੋਂ ਉਸ ਤੋਂ ਬਾਅਦ ਉੱਥੇ ਚੋਣਾਂ ਨਹੀਂ ਹੋਈਆਂ। ਤਾਂ ਇਸ ਵਾਰ bjp ਲਈ ਵੀ ਤੇ ਬਾਕੀ ਪਾਰਟੀਆਂ ਲਈ ਵੀ ਦੇਖਣਾ ਅਹਿਮ ਹੋਏਗਾ ਕਿ ਕਿਹੜੇ ਕੈਂਡੀਡੇਟ ਇਸ ਵਾਰ ਜਿੱਤ ਕੇ ਜਾਂਦੇ ਨੇ ਅਸੈਂਬਲੀ ਦੇ ਵਿੱਚ, ਕਿਉਂਕਿ ਧਾਰਾ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਲੋਕਾਂ ਦਾ ਮੂਡ ਕੀ ਹੈ। ਧਾਰਾ ਤਿੰਨ ਸੌ ਸੱਤਰ ਜਦੋਂ ਹਟਾਈ ਗਈ ਸੀ, ਉਸ ਸਮੇਂ ਬੇਹੱਦ ਇਸ ਦਾ ਵਿਰੋਧ ਕੀਤਾ ਗਿਆ ਸੀ, ਵੱਡੇ ਵੱਡੇ ਆਗੂਆਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਸੀ ਕਈ ਮਹੀਨਿਆਂ ਦੇ ਲਈ। ਤਾਂ ਹੁਣ ਜਦੋਂ ਲੋਕ ਵੋਟਾਂ ਪਾਉਣ ਦੇ ਲਈ ਨਿਕਲਣਗੇ ਤਾਂ ਲੋਕ ਕੀ ਸੋਚ ਰਹੇ ਹੋਣਗੇ, ਲੋਕਾਂ ਦੇ ਮਨਾਂ ਦੇ ਵਿੱਚ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ VOTING ਕਰਨ ਦਾ ਮਨ ਹੋਏਗਾ, ਇਹ ਸਭ ਕੁਝ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਕਰੀਬ-ਕਰੀਬ ਇੱਕ ਦਹਾਕੇ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋਣਗੀਆਂ। ਉਸ ਸਮੇਂ bjp ਨੇ ਵੀ ਸਰਕਾਰ ਬਣਾਈ ਸੀ, ਪਰ ਹੁਣ bjp ਦਾ ਸਟੈਂਡ ਕੀ ਹੋਏਗਾ, bjp ਕਿੱਥੇ ਖੜੇਗੀ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ, ਕੀ bjp ਇਸ ਵਾਰ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਏਗੀ ਜਾਂ ਕੋਈ ਹੋਰ ਪਾਰਟੀ ਇਸ ਵਾਰ ਇੱਥੇ ਆਪਣਾ ਚੋਣ ਦਾ ਪਰਚਮ ਲਹਿਰਾਏਗੀ ਜੰਮੂ ਕਸ਼ਮੀਰ ਦੇ ਵਿੱਚ। ਜੰਮੂ ਕਸ਼ਮੀਰ ਦੇ ਬਾਰੇ ਤੁਹਾਨੂੰ ਇਹ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਇਸ ਵਾਰ ਤੋਂ ਬਾਅਦ ਪੰਜ ਸਾਲ ਦਾ ਕਾਰਜਕਾਲ ਹੋਏਗਾ। ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਦਾ ਕਾਰਜਕਾਲ ਛੇ ਸਾਲ ਦਾ ਹੁੰਦਾ ਸੀ, ਪਰ ਜਦੋਂ ਹੁਣ ਇਹ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਤਾਂ ਇਸ ਤੋਂ ਬਾਅਦ ਨਵਾਂ ਨਿਯਮ ਲਿਆਂਦਾ ਗਿਆ ਕਿ ਜੰਮੂ ਕਸ਼ਮੀਰ ਦੇ ਵਿੱਚ ਵੀ ਹੋਰਨਾਂ ਸੂਬਿਆਂ ਦੀ ਤਰ੍ਹਾਂ ਪੰਜ ਸਾਲ ਦੇ ਲਈ ਹੀ ਵਿਧਾਨ ਸਭਾ ਬਣਾਈ ਜਾਏਗੀ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਨੱਬੇ ਸੀਟਾਂ ਨੇ। ਇਸ ਤੋਂ ਪਹਿਲਾਂ ਸਤਾਸੀ ਸੀਟਾਂ ਹੁੰਦੀਆਂ ਸਨ, ਪਰ ਜਿਵੇਂ ਹੀ ਲੱਦਾਖ ਨੂੰ ਵੱਖ ਕੀਤਾ ਗਿਆ, ਡੀਲਿਮਿਟੇਸ਼ਨ ਹੋਈ, ਜਿਹਨੂੰ ਪਰਿਸੀਮਨ ਕਿਹਾ ਜਾਂਦਾ, ਡੀਲਿਮਿਟੇਸ਼ਨ ਤੋਂ ਬਾਅਦ ਇਹ ਸੀਟਾਂ ਦੀ ਗਿਣਤੀ ਵੱਧ ਗਈ, ਤਾਂ ਜੰਮੂ ਕਸ਼ਮੀਰ ਦੇ ਵਿੱਚ ਇਸ ਸਮੇਂ ਨੱਬੇ ਵਿਧਾਨ ਸਭਾ ਸੀਟਾਂ ਦੇ ਉੱਪਰ ਚੋਣ ਲੜੀ ਜਾਏਗੀ। BJP, ਪੀਡੀਪੀ, ਨੈਸ਼ਨਲ ਕਾਨਫਰੰਸ ਮੁੱਖ ਪਾਰਟੀਆਂ ਨੇ ਜੰਮੂ ਕਸ਼ਮੀਰ ਦੀਆਂ। ਇਹ ਪਾਰਟੀਆਂ ਕਿਸ ਕਿਸ ਤਰ੍ਹਾਂ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਚੋਣਾਂ ਦੇ ਵਿੱਚ ਪਰਫਾਰਮੈਂਸ ਕਰਨਗੀਆਂ, ਕਿਸ ਤਰ੍ਹਾਂ ਇਹਨਾਂ ਦਾ ਦਾਅ ਚੱਲੇਗਾ, ਕੌਣ ਆਏਗਾ ਅਸੈਂਬਲੀ ਦੇ ਵਿੱਚ, ਇਹ ਦੇਖਣਾ ਬੇਹੱਦ ਦਿਲਚਸਪ ਹੋਏਗਾ ਜੰਮੂ ਕਸ਼ਮੀਰ ਦੀ ਅਸੈਂਬਲੀ ਦੇ ਵਿੱਚ। ਇਸ ਤੋਂ ਬਾਅਦ ਅਸੀਂ ਗੱਲ ਕੀਤੀ ਜੰਮੂ ਕਸ਼ਮੀਰ ਦੀ, ਇਸ ਤੋਂ ਬਾਅਦ ਗੱਲ ਕਰਦੇ ਹਾਂ ਹਰਿਆਣੇ ਦੀ। ਹਰਿਆਣਾ ਵੀ ਆਪਣੇ ਆਪ ਦੇ ਵਿੱਚ ਦਿਲਚਸਪ ਹੈ। ਹਰਿਆਣੇ ਦੇ ਵਿੱਚ ਸਿਰਫ ਇੱਕੋ ਹੀ ਗੇੜ ਦੇ ਵਿੱਚ ਚੋਣ ਹੋਏਗੀ, ਜੋ ਚੋਣ ਕਮਿਸ਼ਨ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ। ਇਹ ਤਰੀਕ ਹੋਏਗੀ ਹਰਿਆਣਾ ਦੇ ਵਿੱਚ ਇੱਕ ਤਰੀਕ ਨੂੰ। ਹਰਿਆਣਾ ਦੇ ਵਿੱਚ ਇੱਕ ਤਰੀਕ ਨੂੰ ਚੋਣਾਂ ਪੈਣਗੀਆਂ। ਹਰਿਆਣਾ ਦੇ ਵਿੱਚ ਵੀ ਨੱਬੇ ਵਿਧਾਨ ਸਭਾ ਸੀਟਾਂ ਨੇ। ਨੱਬੇ ਵਿਧਾਨ ਸਭਾ ਸੀਟਾਂ ਦੇ ਉੱਪਰ ਇੱਕ ਅਕਤੂਬਰ ਨੂੰ VOTING ਹੋਏਗੀ ਤੇ ਚਾਰ ਅਕਤੂਬਰ ਨੂੰ ਹੀ ਇੱਥੇ ਵੀ ਚੋਣਾਂ ਨਤੀ ਚੋਣ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਏਗਾ। ਯਾਨੀ ਜੰਮੂ ਕਸ਼ਮੀਰ ਅਤੇ ਹਰਿਆਣਾ ਦੇ ਵਿੱਚ ਦੋਹਾਂ ਦੇ ਵਿੱਚ ਚਾਰ ਅਕਤੂਬਰ ਨੂੰ ਚੋਣ ਨਤੀਜੇ ਸਾਹਮਣੇ ਆ ਜਾਣਗੇ ਕਿ ਆਖਿਰਕਾਰ ਕਿਹੜੀ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ। ਹੁਣ ਹਰਿਆਣਾ ਦੀ ਜਿਹੜੀ ਵਿਧਾਨ ਸਭਾ ਚੋਣ ਹੈ, ਇਹ ਦਿਲਚਸਪ ਕਿਉਂ ਹੋਣ ਜਾ ਰਹੀ ਹੈ? ਹਰਿਆਣਾ ਦੀ ਵਿਧਾਨ ਸਭਾ ਦਿਲਚਸਪ ਇਸ ਕਰਕੇ ਹੋਏਗੀ ਕਿਉਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਚੋਣ ਹੋਈ ਸੀ ਤਾਂ ਮਨੋਹਰ ਲਾਲ ਖੱਟਰ ਮੁੱਖ ਮੰਤਰੀ ਬਣੇ ਸੀ, ਇੱਕ ਤਰਫਾ ਜਿੱਤ ਹੋਈ ਸੀ bjp ਦੀ। ਪਰ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਚੋਣਾਂ ਹੋਈਆਂ ਤਾਂ bjp ਅਤੇ ਜਨਨਾਇਕ ਜਨਤਾ ਪਾਰਟੀ ਯਾਨੀ bjp ਜੇਜੇਪੀ ਦਾ ਗੱਠਜੋੜ ਮਿਲ ਕੇ ਉਹਨਾਂ ਨੇ ਚੋਣਾਂ ਲੜੀਆਂ ਸਨ, ਜਿਸ ਦੇ ਨਾਲ ਸਰਕਾਰ ਬਣੀ ਸੀ ਹਰਿਆਣੇ ਦੇ ਵਿੱਚ। ਪਰ ਹੁਣ ਜੇਜੇਪੀ ਨੇ ਹਰਿਆਣੇ ਦੇ ਵਿੱਚ bjp ਦਾ ਸਾਥ ਛੱਡ ਦਿੱਤਾ ਹੈ। ਜੇਜੇਪੀ, congress, bjp ਇਹ ਤਿੰਨ ਮੁੱਖ ਪਾਰਟੀਆਂ ਜੋ ਇਸ ਵਾਰ ਚੋਣ ਦੰਗਲ ਵਿੱਚ ਉਤਰਨਗੀਆਂ। ਇਹ ਤੈਅ ਕਰਨਾ ਬੜਾ ਮੁਸ਼ਕਲ ਹੈ ਕਿ ਆਖਿਰਕਾਰ ਕੌਣ ਇਸ ਵਾਰ ਸਰਕਾਰ ਬਣਾਏਗਾ। ਸਰਕਾਰ ਕੌਣ ਬਣਾਏਗਾ ਇਹ ਤਾਂ ਸਵਾਲ ਬਣਿਆ ਹੀ ਹੋਇਆ, ਪਰ ਜੋ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਹੋ ਕੇ ਨਿਬੜੀਆਂ ਨੇ, ਇਸ ਦੇ ਵਿੱਚ ਜਦੋਂ ਚਾਰ ਜੂਨ ਨੂੰ ਨਤੀਜੇ ਆਏ ਸਨ ਤਾਂ ਚਾਰ ਜੂਨ ਦੇ ਨਤੀਜਿਆਂ ਦੇ ਵਿੱਚ ਦਸ ਲੋਕ ਸਭਾ ਸੀਟਾਂ ਜੋ ਹਰਿਆਣਾ ਦੇ ਵਿੱਚੋਂ ਆਉਂਦੀਆਂ ਨੇ, ਉਸ ਦੇ ਵਿੱਚੋਂ ਪੰਜ ਦੇ ਵਿੱਚ ਪੰਜ ਦੇ ਉੱਪਰ bjp ਨੇ ਸਿਰਫ ਆਪਣੇ ਖਾਤਾ ਖੋਲ੍ਹਿਆ ਸੀ, ਬਾਕੀਆਂ ਤੇ bjp ਨਹੀਂ ਜਿੱਤੀ ਸੀ। ਤਾਂ ਇਹ ਗੱਲ ਆਪਣੇ ਆਪ ਦੇ ਵਿੱਚ ਬੜੀ ਇੰਪੋਰਟੈਂਟ ਹੈ ਕਿ bjp ਦੇ ਲਈ ਇਸ ਵਾਰ ਰਾਹ ਓਨੀ ਆਸਾਨ ਨਹੀਂ ਹੈ ਦੋ ਹਜ਼ਾਰ ਚੌਦਾਂ ਵਰਗੀ। ਦੋ ਹਜ਼ਾਰ ਚੌਦਾਂ ਵਿੱਚ ਇੱਕ ਪਾਸੜ ਜਿੱਤ ਹੋਈ ਸੀ, ਦੋ ਹਜ਼ਾਰ ਉੱਨੀ ਦੇ ਵਿੱਚ ਗੱਠਜੋੜ ਵਾਲੀ ਸਰਕਾਰ ਬਣੀ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਕੀ ਹੋਏਗਾ, ਇਹ ਵੱਡਾ ਸਵਾਲ ਹੈ, ਕਿਉਂਕਿ bjp ਦਾ ਵੋਟ ਫੀਸਦ ਵੀ ਇਸ ਵਾਰ ਹਰਿਆਣਾ ਦੇ ਵਿੱਚੋਂ ਘਟਿਆ, ਜੇਜੇਪੀ ਦਾ ਸਾਥ ਨਹੀਂ ਹੈ, congress ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ। ਤਾਂ ਇਸ ਸਭ ਦੇ ਵਿਚਾਲੇ bjp ਘਿਰੀ ਹੋਈ ਹੈ। ਔਰ ਇਸੇ ਦੇ ਤੁਹਾਨੂੰ ਪਤਾ ਹੈ ਕਿ ਕੁਝ ਮਹੀਨੇ ਪਹਿਲਾਂ, ਕੁਝ ਸਮਾਂ ਪਹਿਲਾਂ ਹੀ, ਚੋਣਾਂ ਤੋਂ ਕੁਝ ਸਮਾਂ ਪਹਿਲਾਂ ਹੀ ਜੋ ਮਨੋਹਰ ਲਾਲ ਖੱਟਰ ਸਨ ਹਰਿਆਣਾ ਦੇ ਮੁੱਖ ਮੰਤਰੀ, ਉਹਨਾਂ ਨੂੰ ਹਟਾ ਕੇ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਬਣੇ ਸੀ ਹਰਿਆਣਾ ਦੇ। ਤਾਂ ਇਸ ਵਾਰ ਕੀ ਨਾਇਬ ਸਿੰਘ ਸੈਣੀ ਨੂੰ ਜਦੋਂ ਮੁੱਖ ਮੰਤਰੀ ਬਣਾਇਆ ਗਿਆ, ਉਸ ਦੇ ਨਾਲ ਕੀ ਇੱਕ ਕਿਸੇ ਸੈਕਸ਼ਨ ਨੂੰ ਟਾਰਗੇਟ ਕਰਨ ਦੇ ਵਿੱਚ bjp ਕਾਮਯਾਬ ਹੋਏਗੀ? ਕੀ ਉਸ ਸੈਕਸ਼ਨ ਨੂੰ ਜਿਸ ਨੂੰ ਟਾਰਗੇਟ ਕੀਤਾ ਜਾ ਰਿਹਾ, bjp ਉਸ ਤੋਂ ਵੋਟਾਂ ਖਿੱਚ ਸਕੇਗੀ ਕਿ ਨਹੀਂ ਖਿੱਚ ਸਕੇਗੀ? ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਹਰਿਆਣਾ ਅਕਤੂਬਰ ਦੇ ਵਿੱਚ ਚਾਰ ਅਕਤੂਬਰ ਨੂੰ ਜੋ ਨਤੀਜੇ ਆਉਣਗੇ, ਉਹ ਆਪਣੇ ਆਪ ਦੇ ਵਿੱਚ ਬੜੇ ਦਿਲਚਸਪ ਹੋਣਗੇ, ਕਿਉਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋਈਆਂ ਸਨ, ਹੁਣ ਦਸ ਸਾਲ ਬਾਅਦ ਹੋਣ ਜਾ ਰਹੀਆਂ ਨੇ। ਤੇ ਹੁਣ ਹਰਿਆਣਾ ਦੇ ਵਿੱਚ ਵੀ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੋ ਹਜ਼ਾਰ ਚੌਦਾਂ ਵਰਗੀਆਂ ਨਹੀਂ ਰਹਿਣਗੀਆਂ, ਕਿਉਂਕਿ ਇਸ ਵਾਰ ਲਹਿਰ ਬਦਲ ਚੁੱਕੀ ਹੈ, ਲੋਕਾਂ ਦਾ ਮਨ ਵੀ ਬਦਲ ਚੁੱਕਾ ਹੈ। ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਕਿਸ ਤਰ੍ਹਾਂ ਹਰਿਆਣਾ ਅਤੇ ਜੰਮੂ ਕਸ਼ਮੀਰ ਦੇ ਵਿੱਚ ਸਰਕਾਰਾਂ ਬਣਨਗੀਆਂ, ਕੌਣ ਚਿਹਰੇ ਹੋਣਗੇ, ਕਿਹੜੀ ਪਾਰਟੀ ਜਿੱਤ ਕੇ ਆਏਗੀ, ਦੇਖਣਾ ਦਿਲਚਸਪ ਹੋਏਗਾ। ਤੁਸੀਂ ਬਣੇ ਰਹੋ PTC News ਦੇ ਨਾਲ। ਧੰਨਵਾਦ। PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਅਹਿਮ ਖਬਰ ਆ ਰਹੀ ਹੈ ਚੋਣਾਂ ਦੇ ਨਾਲ ਸੰਬੰਧਿਤ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਿਉਹਾਰਾਂ ਦਾ ਮੌਸਮ ਸ਼ੁਰੂ ਹੋ ਜਾਏਗਾ ਤੇ ਨਾਲ ਹੀ ਨਾਲ ਚੋਣਾਂ ਦਾ ਮੌਸਮ ਵੀ ਸ਼ੁਰੂ ਹੋ ਜਾਏਗਾ। ਤੁਸੀਂ ਸਹੀ ਸੁਣ ਰਹੇ ਹੋ, ਇਲੈਕਸ਼ਨ ਕਮਿਸ਼ਨ ਨੇ ਹੁਣੇ-ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਜੰਮੂ ਕਸ਼ਮੀਰ ਅਤੇ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣਗੀਆਂ, ਉਹਨਾਂ ਦਾ ਤਰੀਕਾਂ ਦਾ ਵੀ ਐਲਾਨ ਹੋ ਗਿਆ, ਕਿਸ ਦਿਨ ਵੋਟਾਂ ਪੈਣਗੀਆਂ, ਕਿਸ ਦਿਨ ਰਿਜ਼ਲਟ ਆਉਣਗੇ, ਇਸ ਦਾ ਵੀ ਐਲਾਨ ਕੀਤਾ ਹੈ ਚੋਣ ਕਮਿਸ਼ਨ ਨੇ। ਹਾਲਾਂਕਿ ਇਸ ਤੋਂ ਪਹਿਲਾਂ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਜੰਮੂ ਕਸ਼ਮੀਰ, ਹਰਿਆਣਾ ਦੇ ਨਾਲ ਨਾਲ ਮਹਾਰਾਸ਼ਟਰ ਅਤੇ ਝਾਰਖੰਡ ਦੇ ਵਿੱਚ ਵੀ ਚੋਣਾਂ ਦਾ ਐਲਾਨ ਹੋਏਗਾ, ਤਰੀਕਾਂ ਦਾ ਐਲਾਨ ਹੋਏਗਾ, ਪਰ ਅਜਿਹਾ ਹੋਇਆ ਨਹੀਂ। ਸਿਰਫ ਦੋ ਹੀ ਸੂਬਿਆਂ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਐਲਾਨ ਕੀਤਾ ਗਿਆ ਹੈ ਚੋਣ ਕਮਿਸ਼ਨ ਵੱਲੋਂ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਹਰਿਆਣਾ ਅਤੇ ਜੰਮੂ ਕਸ਼ਮੀਰ ਦੇ ਵਿੱਚ ਇਹ ਜਿਹੜੀਆਂ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਨੇ ਕਿਉਂ ਅਹਿਮ ਨੇ ਅਤੇ ਇਹਨਾਂ ਦੇ ਪਿੱਛੇ ਕਿਸ ਤਰ੍ਹਾਂ ਦਾ ਸਿਆਸੀ ਗਣਿਤ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਜੰਮੂ ਕਸ਼ਮੀਰ ਦਾ। ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਤਿੰਨ ਗੇੜਾਂ ਦੇ ਵਿੱਚ ਚੋਣਾਂ ਪੈਣਗੀਆਂ। ਇਹ ਤਰੀਕਾਂ ਕਿਹੜੀਆਂ ਹੋਣਗੀਆਂ, ਇਹਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਹਾਂ। ਅਠਾਰਾਂ ਸਤੰਬਰ, ਪੱਚੀ ਸਤੰਬਰ ਅਤੇ ਇੱਕ ਅਕਤੂਬਰ ਨੂੰ, ਯਾਨੀ ਤਿੰਨ ਗੇੜਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਇਸ ਵਾਰ ਹੋਣਗੀਆਂ। ਤੁਹਾਨੂੰ ਇਹ ਪਤਾ ਹੈ ਕਿ ਹੁਣ ਤੋਂ ਦਸ ਸਾਲ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋਈਆਂ ਸਨ, ਯਾਨੀ ਦੋ ਹਜ਼ਾਰ ਚੌਦਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਆਖਰੀ ਵਿਧਾਨ ਸਭਾ ਚੋਣ ਹੋਈ ਸੀ। ਉਸ ਤੋਂ ਬਾਅਦ ਪੀਡੀਪੀ ਅਤੇ bjp ਦੀ ਜੋ ਸਰਕਾਰ ਸੀ, ਉਹ ਬਾਅਦ ਵਿੱਚ ਡਿੱਗ ਗਈ ਸੀ, ਜਿਸ ਤੋਂ ਬਾਅਦ ਦੋ ਹਜ਼ਾਰ ਉੱਨੀ ਆਉਂਦਾ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਹਟਾ ਦਿੱਤੀ ਗਈ ਅਗਸਤ ਮਹੀਨੇ ਦੇ ਵਿੱਚ ਅਤੇ ਹੁਣ ਤੱਕ ਚੋਣਾਂ ਨਹੀਂ ਹੋਈਆਂ ਸਨ। ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਕੇ ਚੋਣਾਂ ਟਾਲੀਆਂ ਜਾਂਦੀਆਂ ਰਹੀਆਂ ਸਨ, ਪਰ ਸੁਪਰੀਮ ਕੋਰਟ ਨੇ ਪਿਛਲੇ ਦਿਨਾਂ 'ਚ ਇਹ ਕਿਹਾ ਸੀ ਕਿ ਸੁਰੱਖਿਆ ਜੋ ਮੈਜਰਸ ਨੇ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਕਰਵਾਈਆਂ ਜਾਣ। ਤਾਂ ਹੁਣ ਦਸ ਸਾਲਾਂ ਬਾਅਦ ਆਖਿਰਕਾਰ ਜੰਮੂ ਕਸ਼ਮੀਰ ਦੇ ਵਿੱਚ ਲੋਕ ਜਮਹੂਰੀ ਹੱਕਾਂ ਦੀ ਵਰਤੋਂ ਕਰਨਗੇ, ਯਾਨੀ ਵਿਧਾਨ ਸਭਾ ਚੋਣਾਂ ਜੰਮੂ ਕਸ਼ਮੀਰ ਦੇ ਵਿੱਚ ਹੋਣਗੀਆਂ। ਤਾਂ ਜੰਮੂ ਕਸ਼ਮੀਰ ਦੇ ਵਿੱਚ ਜਾਣਨਾ ਅਤੇ ਜੰਮੂ ਕਸ਼ਮੀਰ ਬਾਰੇ ਗੱਲ ਕਰਨਾ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਇੱਥੇ ਕਈ ਐਲੀਮੈਂਟ ਸਾਹਮਣੇ ਆਉਂਦੇ ਨੇ। ਉਹ ਇਹ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਪਹਿਲੀ ਵਾਰ, ਦੋ ਹਜ਼ਾਰ ਚੌਦਾਂ ਦੇ ਵਿੱਚ ਆਖਰੀ ਵਾਰ ਚੋਣ ਹੋਈ ਸੀ, ਕਿਉਂਕਿ ਉਸ ਤੋਂ ਬਾਅਦ ਦੋਹੇ ਪਾਰਟੀਆਂ ਟੁੱਟ ਗਈਆਂ ਸਨ, ਚੋਣ ਨਹੀਂ ਹੋਈ। ਉਸ ਤੋਂ ਬਾਅਦ ਧਾਰਾ ਤਿੰਨ ਸੌ ਸੱਤਰ ਹਟਾ ਦਿੱਤੀ ਗਈ, ਜਿਸ ਤੋਂ ਬਾਅਦ ਸੁਰੱਖਿਆ ਕਾਰਨਾਂ ਕਰਕੇ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਨਹੀਂ ਹੋ ਰਹੀਆਂ ਸਨ। ਤਾਂ ਜੰਮੂ ਕਸ਼ਮੀਰ ਜਦੋਂ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਤਾਂ ਜੰਮੂ ਕਸ਼ਮੀਰ ਦੇ ਵਿੱਚੋਂ ਲੱਦਾਖ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਅਲੱਗ ਹੋ ਗਿਆ। ਉਸ ਤੋਂ ਬਾਅਦ ਜੰਮੂ ਕਸ਼ਮੀਰ ਵੀ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਬਣਾਇਆ ਗਿਆ। ਤਾਂ ਉੱਥੇ ਇਸ ਸਮੇਂ ਸਤਾਸੀ ਸੀਟਾਂ ਸਨ, ਜੋ ਹੁਣ ਵੱਧ ਕੇ ਨੱਬੇ ਸੀਟਾਂ ਹੋ ਗਈਆਂ ਵਿਧਾਨ ਸਭਾ ਸੀਟਾਂ। ਤਾਂ ਜੰਮੂ ਕਸ਼ਮੀਰ ਦੇ ਵਿੱਚ ਨੱਬੇ ਵਿਧਾਨ ਸਭਾ ਸੀਟਾਂ ਦੇ ਉੱਪਰ ਚੋਣਾਂ ਹੋਣਗੀਆਂ ਤਿੰਨ ਗੇੜਾਂ ਦੇ ਵਿੱਚ, ਅਠਾਰਾਂ ਸਤੰਬਰ, ਪੱਚੀ ਸਤੰਬਰ ਤੇ ਇੱਕ ਅਕਤੂਬਰ। ਜੋ ਚੋਣ ਨਤੀਜੇ ਆਉਣਗੇ ਜੰਮੂ ਕਸ਼ਮੀਰ ਦੇ, ਉਹ ਆਉਣਗੇ ਚਾਰ ਅਕਤੂਬਰ ਨੂੰ, ਯਾਨੀ ਕਿ ਕਰੀਬ ਕਰੀਬ ਸੋਲਾਂ ਦਿਨਾਂ ਬਾਅਦ ਜੰਮੂ ਕਸ਼ਮੀਰ ਦੇ ਜਦੋਂ VOTING ਸ਼ੁਰੂ ਹੋਏਗੀ, ਉਸ ਤੋਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਜੋ ਚੋਣ ਨਤੀਜੇ ਆਉਣਗੇ ਤੇ ਉਸ ਤੋਂ ਬਾਅਦ ਇਹ ਦੇਖਣਾ ਹੋਏਗਾ ਕਿ ਆਖਿਰਕਾਰ ਇਸ ਸੂਬੇ ਦੇ ਵਿੱਚ ਕੌਣ ਸਰਕਾਰ ਬਣਾਏਗਾ, ਕਿਉਂਕਿ ਦੋ ਹਜ਼ਾਰ ਚੌਦਾਂ ਵਿੱਚ ਤੁਹਾਨੂੰ ਪਤਾ ਹੈ ਕਿ P D P, People Democratic Party, ਜੋ ਕਿ ਮਹਿਬੂਬਾ ਮੁਫਤੀ ਚਲਾਉਂਦੇ ਸਨ, ਉਹਨਾਂ ਦੇ ਨਾਲ bjp ਨੇ ਰਲ ਕੇ ਸਰਕਾਰ ਬਣਾਈ ਸੀ, ਜਿਸ ਤੋਂ ਬਾਅਦ ਉਸ ਤੋਂ ਉਸ ਤੋਂ ਬਾਅਦ ਉੱਥੇ ਚੋਣਾਂ ਨਹੀਂ ਹੋਈਆਂ। ਤਾਂ ਇਸ ਵਾਰ bjp ਲਈ ਵੀ ਤੇ ਬਾਕੀ ਪਾਰਟੀਆਂ ਲਈ ਵੀ ਦੇਖਣਾ ਅਹਿਮ ਹੋਏਗਾ ਕਿ ਕਿਹੜੇ ਕੈਂਡੀਡੇਟ ਇਸ ਵਾਰ ਜਿੱਤ ਕੇ ਜਾਂਦੇ ਨੇ ਅਸੈਂਬਲੀ ਦੇ ਵਿੱਚ, ਕਿਉਂਕਿ ਧਾਰਾ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਲੋਕਾਂ ਦਾ ਮੂਡ ਕੀ ਹੈ। ਧਾਰਾ ਤਿੰਨ ਸੌ ਸੱਤਰ ਜਦੋਂ ਹਟਾਈ ਗਈ ਸੀ, ਉਸ ਸਮੇਂ ਬੇਹੱਦ ਇਸ ਦਾ ਵਿਰੋਧ ਕੀਤਾ ਗਿਆ ਸੀ, ਵੱਡੇ ਵੱਡੇ ਆਗੂਆਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਸੀ ਕਈ ਮਹੀਨਿਆਂ ਦੇ ਲਈ। ਤਾਂ ਹੁਣ ਜਦੋਂ ਲੋਕ ਵੋਟਾਂ ਪਾਉਣ ਦੇ ਲਈ ਨਿਕਲਣਗੇ ਤਾਂ ਲੋਕ ਕੀ ਸੋਚ ਰਹੇ ਹੋਣਗੇ, ਲੋਕਾਂ ਦੇ ਮਨਾਂ ਦੇ ਵਿੱਚ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ VOTING ਕਰਨ ਦਾ ਮਨ ਹੋਏਗਾ, ਇਹ ਸਭ ਕੁਝ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਕਰੀਬ-ਕਰੀਬ ਇੱਕ ਦਹਾਕੇ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋਣਗੀਆਂ। ਉਸ ਸਮੇਂ bjp ਨੇ ਵੀ ਸਰਕਾਰ ਬਣਾਈ ਸੀ, ਪਰ ਹੁਣ bjp ਦਾ ਸਟੈਂਡ ਕੀ ਹੋਏਗਾ, bjp ਕਿੱਥੇ ਖੜੇਗੀ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ, ਕੀ bjp ਇਸ ਵਾਰ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਏਗੀ ਜਾਂ ਕੋਈ ਹੋਰ ਪਾਰਟੀ ਇਸ ਵਾਰ ਇੱਥੇ ਆਪਣਾ ਚੋਣ ਦਾ ਪਰਚਮ ਲਹਿਰਾਏਗੀ ਜੰਮੂ ਕਸ਼ਮੀਰ ਦੇ ਵਿੱਚ। ਜੰਮੂ ਕਸ਼ਮੀਰ ਦੇ ਬਾਰੇ ਤੁਹਾਨੂੰ ਇਹ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਇਸ ਵਾਰ ਤੋਂ ਬਾਅਦ ਪੰਜ ਸਾਲ ਦਾ ਕਾਰਜਕਾਲ ਹੋਏਗਾ। ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਦਾ ਕਾਰਜਕਾਲ ਛੇ ਸਾਲ ਦਾ ਹੁੰਦਾ ਸੀ, ਪਰ ਜਦੋਂ ਹੁਣ ਇਹ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਤਾਂ ਇਸ ਤੋਂ ਬਾਅਦ ਨਵਾਂ ਨਿਯਮ ਲਿਆਂਦਾ ਗਿਆ ਕਿ ਜੰਮੂ ਕਸ਼ਮੀਰ ਦੇ ਵਿੱਚ ਵੀ ਹੋਰਨਾਂ ਸੂਬਿਆਂ ਦੀ ਤਰ੍ਹਾਂ ਪੰਜ ਸਾਲ ਦੇ ਲਈ ਹੀ ਵਿਧਾਨ ਸਭਾ ਬਣਾਈ ਜਾਏਗੀ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਨੱਬੇ ਸੀਟਾਂ ਨੇ। ਇਸ ਤੋਂ ਪਹਿਲਾਂ ਸਤਾਸੀ ਸੀਟਾਂ ਹੁੰਦੀਆਂ ਸਨ, ਪਰ ਜਿਵੇਂ ਹੀ ਲੱਦਾਖ ਨੂੰ ਵੱਖ ਕੀਤਾ ਗਿਆ, ਡੀਲਿਮਿਟੇਸ਼ਨ ਹੋਈ, ਜਿਹਨੂੰ ਪਰਿਸੀਮਨ ਕਿਹਾ ਜਾਂਦਾ, ਡੀਲਿਮਿਟੇਸ਼ਨ ਤੋਂ ਬਾਅਦ ਇਹ ਸੀਟਾਂ ਦੀ ਗਿਣਤੀ ਵੱਧ ਗਈ, ਤਾਂ ਜੰਮੂ ਕਸ਼ਮੀਰ ਦੇ ਵਿੱਚ ਇਸ ਸਮੇਂ ਨੱਬੇ ਵਿਧਾਨ ਸਭਾ ਸੀਟਾਂ ਦੇ ਉੱਪਰ ਚੋਣ ਲੜੀ ਜਾਏਗੀ। BJP, ਪੀਡੀਪੀ, ਨੈਸ਼ਨਲ ਕਾਨਫਰੰਸ ਮੁੱਖ ਪਾਰਟੀਆਂ ਨੇ ਜੰਮੂ ਕਸ਼ਮੀਰ ਦੀਆਂ। ਇਹ ਪਾਰਟੀਆਂ ਕਿਸ ਕਿਸ ਤਰ੍ਹਾਂ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਚੋਣਾਂ ਦੇ ਵਿੱਚ ਪਰਫਾਰਮੈਂਸ ਕਰਨਗੀਆਂ, ਕਿਸ ਤਰ੍ਹਾਂ ਇਹਨਾਂ ਦਾ ਦਾਅ ਚੱਲੇਗਾ, ਕੌਣ ਆਏਗਾ ਅਸੈਂਬਲੀ ਦੇ ਵਿੱਚ, ਇਹ ਦੇਖਣਾ ਬੇਹੱਦ ਦਿਲਚਸਪ ਹੋਏਗਾ ਜੰਮੂ ਕਸ਼ਮੀਰ ਦੀ ਅਸੈਂਬਲੀ ਦੇ ਵਿੱਚ। ਇਸ ਤੋਂ ਬਾਅਦ ਅਸੀਂ ਗੱਲ ਕੀਤੀ ਜੰਮੂ ਕਸ਼ਮੀਰ ਦੀ, ਇਸ ਤੋਂ ਬਾਅਦ ਗੱਲ ਕਰਦੇ ਹਾਂ ਹਰਿਆਣੇ ਦੀ। ਹਰਿਆਣਾ ਵੀ ਆਪਣੇ ਆਪ ਦੇ ਵਿੱਚ ਦਿਲਚਸਪ ਹੈ। ਹਰਿਆਣੇ ਦੇ ਵਿੱਚ ਸਿਰਫ ਇੱਕੋ ਹੀ ਗੇੜ ਦੇ ਵਿੱਚ ਚੋਣ ਹੋਏਗੀ, ਜੋ ਚੋਣ ਕਮਿਸ਼ਨ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ। ਇਹ ਤਰੀਕ ਹੋਏਗੀ ਹਰਿਆਣਾ ਦੇ ਵਿੱਚ ਇੱਕ ਤਰੀਕ ਨੂੰ। ਹਰਿਆਣਾ ਦੇ ਵਿੱਚ ਇੱਕ ਤਰੀਕ ਨੂੰ ਚੋਣਾਂ ਪੈਣਗੀਆਂ। ਹਰਿਆਣਾ ਦੇ ਵਿੱਚ ਵੀ ਨੱਬੇ ਵਿਧਾਨ ਸਭਾ ਸੀਟਾਂ ਨੇ। ਨੱਬੇ ਵਿਧਾਨ ਸਭਾ ਸੀਟਾਂ ਦੇ ਉੱਪਰ ਇੱਕ ਅਕਤੂਬਰ ਨੂੰ VOTING ਹੋਏਗੀ ਤੇ ਚਾਰ ਅਕਤੂਬਰ ਨੂੰ ਹੀ ਇੱਥੇ ਵੀ ਚੋਣਾਂ ਨਤੀ ਚੋਣ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਏਗਾ। ਯਾਨੀ ਜੰਮੂ ਕਸ਼ਮੀਰ ਅਤੇ ਹਰਿਆਣਾ ਦੇ ਵਿੱਚ ਦੋਹਾਂ ਦੇ ਵਿੱਚ ਚਾਰ ਅਕਤੂਬਰ ਨੂੰ ਚੋਣ ਨਤੀਜੇ ਸਾਹਮਣੇ ਆ ਜਾਣਗੇ ਕਿ ਆਖਿਰਕਾਰ ਕਿਹੜੀ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ। ਹੁਣ ਹਰਿਆਣਾ ਦੀ ਜਿਹੜੀ ਵਿਧਾਨ ਸਭਾ ਚੋਣ ਹੈ, ਇਹ ਦਿਲਚਸਪ ਕਿਉਂ ਹੋਣ ਜਾ ਰਹੀ ਹੈ? ਹਰਿਆਣਾ ਦੀ ਵਿਧਾਨ ਸਭਾ ਦਿਲਚਸਪ ਇਸ ਕਰਕੇ ਹੋਏਗੀ ਕਿਉਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਚੋਣ ਹੋਈ ਸੀ ਤਾਂ ਮਨੋਹਰ ਲਾਲ ਖੱਟਰ ਮੁੱਖ ਮੰਤਰੀ ਬਣੇ ਸੀ, ਇੱਕ ਤਰਫਾ ਜਿੱਤ ਹੋਈ ਸੀ BJP ਦੀ। ਪਰ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਚੋਣਾਂ ਹੋਈਆਂ ਤਾਂ BJP ਅਤੇ ਜਨਨਾਇਕ ਜਨਤਾ ਪਾਰਟੀ ਯਾਨੀ BJP ਜੇਜੇਪੀ ਦਾ ਗੱਠਜੋੜ ਮਿਲ ਕੇ ਉਹਨਾਂ ਨੇ ਚੋਣਾਂ ਲੜੀਆਂ ਸਨ, ਜਿਸ ਦੇ ਨਾਲ ਸਰਕਾਰ ਬਣੀ ਸੀ ਹਰਿਆਣੇ ਦੇ ਵਿੱਚ। ਪਰ ਹੁਣ ਜੇਜੇਪੀ ਨੇ ਹਰਿਆਣੇ ਦੇ ਵਿੱਚ BJP ਦਾ ਸਾਥ ਛੱਡ ਦਿੱਤਾ ਹੈ। ਜੇਜੇਪੀ, congress, BJP ਇਹ ਤਿੰਨ ਮੁੱਖ ਪਾਰਟੀਆਂ ਜੋ ਇਸ ਵਾਰ ਚੋਣ ਦੰਗਲ ਵਿੱਚ ਉਤਰਨਗੀਆਂ। ਇਹ ਤੈਅ ਕਰਨਾ ਬੜਾ ਮੁਸ਼ਕਲ ਹੈ ਕਿ ਆਖਿਰਕਾਰ ਕੌਣ ਇਸ ਵਾਰ ਸਰਕਾਰ ਬਣਾਏਗਾ। ਸਰਕਾਰ ਕੌਣ ਬਣਾਏਗਾ ਇਹ ਤਾਂ ਸਵਾਲ ਬਣਿਆ ਹੀ ਹੋਇਆ, ਪਰ ਜੋ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਹੋ ਕੇ ਨਿਬੜੀਆਂ ਨੇ, ਇਸ ਦੇ ਵਿੱਚ ਜਦੋਂ ਚਾਰ ਜੂਨ ਨੂੰ ਨਤੀਜੇ ਆਏ ਸਨ ਤਾਂ ਚਾਰ ਜੂਨ ਦੇ ਨਤੀਜਿਆਂ ਦੇ ਵਿੱਚ ਦਸ ਲੋਕ ਸਭਾ ਸੀਟਾਂ ਜੋ ਹਰਿਆਣਾ ਦੇ ਵਿੱਚੋਂ ਆਉਂਦੀਆਂ ਨੇ, ਉਸ ਦੇ ਵਿੱਚੋਂ ਪੰਜ ਦੇ ਵਿੱਚ ਪੰਜ ਦੇ ਉੱਪਰ BJP ਨੇ ਸਿਰਫ ਆਪਣੇ ਖਾਤਾ ਖੋਲ੍ਹਿਆ ਸੀ, ਬਾਕੀਆਂ ਤੇ BJP ਨਹੀਂ ਜਿੱਤੀ ਸੀ। ਤਾਂ ਇਹ ਗੱਲ ਆਪਣੇ ਆਪ ਦੇ ਵਿੱਚ ਬੜੀ ਇੰਪੋਰਟੈਂਟ ਹੈ ਕਿ BJP ਦੇ ਲਈ ਇਸ ਵਾਰ ਰਾਹ ਓਨੀ ਆਸਾਨ ਨਹੀਂ ਹੈ ਦੋ ਹਜ਼ਾਰ ਚੌਦਾਂ ਵਰਗੀ। ਦੋ ਹਜ਼ਾਰ ਚੌਦਾਂ ਵਿੱਚ ਇੱਕ ਪਾਸੜ ਜਿੱਤ ਹੋਈ ਸੀ, ਦੋ ਹਜ਼ਾਰ ਉੱਨੀ ਦੇ ਵਿੱਚ ਗੱਠਜੋੜ ਵਾਲੀ ਸਰਕਾਰ ਬਣੀ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਕੀ ਹੋਏਗਾ ਇਹ ਵੱਡਾ ਸਵਾਲ ਹੈ, ਕਿਉਂਕਿ BJP ਦਾ ਵੋਟ ਫੀਸਦ ਵੀ ਇਸ ਵਾਰ ਹਰਿਆਣਾ ਦੇ ਵਿੱਚੋਂ ਘਟਿਆ, ਜੇਜੇਪੀ ਦਾ ਸਾਥ ਨਹੀਂ ਹੈ, congress ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ। ਤਾਂ ਇਸ ਸਭ ਦੇ ਵਿਚਾਲੇ BJP ਘਿਰੀ ਹੋਈ ਹੈ। ਔਰ ਇਸੇ ਦੇ ਤੁਹਾਨੂੰ ਪਤਾ ਹੈ ਕਿ ਕੁਝ ਮਹੀਨੇ ਪਹਿਲਾਂ, ਕੁਝ ਸਮਾਂ ਪਹਿਲਾਂ ਹੀ, ਚੋਣਾਂ ਤੋਂ ਕੁਝ ਸਮਾਂ ਪਹਿਲਾਂ ਹੀ ਜੋ ਮਨੋਹਰ ਲਾਲ ਖੱਟਰ ਸਨ ਹਰਿਆਣਾ ਦੇ ਮੁੱਖ ਮੰਤਰੀ, ਉਹਨਾਂ ਨੂੰ ਹਟਾ ਕੇ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਬਣੇ ਸੀ ਹਰਿਆਣਾ ਦੇ। ਤਾਂ ਇਸ ਵਾਰ ਕੀ ਨਾਇਬ ਸਿੰਘ ਸੈਣੀ ਨੂੰ ਜਦੋਂ ਮੁੱਖ ਮੰਤਰੀ ਬਣਾਇਆ ਗਿਆ, ਉਸ ਦੇ ਨਾਲ ਕੀ ਇੱਕ ਕਿਸੇ ਸੈਕਸ਼ਨ ਨੂੰ ਟਾਰਗੇਟ ਕਰਨ ਦੇ ਵਿੱਚ BJP ਕਾਮਯਾਬ ਹੋਏਗੀ? ਕੀ ਉਸ ਸੈਕਸ਼ਨ ਨੂੰ ਜਿਸ ਨੂੰ ਟਾਰਗੇਟ ਕੀਤਾ ਜਾ ਰਿਹਾ BJP ਉਸ ਤੋਂ ਵੋਟਾਂ ਖਿੱਚ ਸਕੇਗੀ ਕਿ ਨਹੀਂ ਖਿੱਚ ਸਕੇਗੀ। ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਹਰਿਆਣਾ ਅਕਤੂਬਰ ਦੇ ਵਿੱਚ ਚਾਰ ਅਕਤੂਬਰ ਨੂੰ ਜੋ ਨਤੀਜੇ ਆਉਣਗੇ, ਉਹ ਆਪਣੇ ਆਪ ਦੇ ਵਿੱਚ ਬੜੇ ਦਿਲਚਸਪ ਹੋਣਗੇ, ਕਿਉਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋਈਆਂ ਸਨ, ਹੁਣ ਦਸ ਸਾਲ ਬਾਅਦ ਹੋਣ ਜਾ ਰਹੀਆਂ ਨੇ। ਤੇ ਹੁਣ ਹਰਿਆਣਾ ਦੇ ਵਿੱਚ ਵੀ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੋ ਹਜ਼ਾਰ ਚੌਦਾਂ ਵਰਗੀਆਂ ਨਹੀਂ ਰਹਿਣਗੀਆਂ, ਕਿਉਂਕਿ ਇਸ ਵਾਰ ਲਹਿਰ ਬਦਲ ਚੁੱਕੀ ਹੈ, ਲੋਕਾਂ ਦਾ ਮਨ ਵੀ ਬਦਲ ਚੁੱਕਾ ਹੈ। ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਕਿਸ ਤਰ੍ਹਾਂ ਹਰਿਆਣਾ ਅਤੇ ਜੰਮੂ ਕਸ਼ਮੀਰ ਦੇ ਵਿੱਚ ਸਰਕਾਰਾਂ ਬਣਨ। ਦਲੀਪ ਸਿੰਘ, ਇਸ ਵੇਲੇ ਦੀ ਅਹਿਮ ਖਬਰ ਆ ਰਹੀ ਹੈ ਚੋਣਾਂ ਦੇ ਨਾਲ ਸੰਬੰਧਿਤ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਿਉਹਾਰਾਂ ਦਾ ਮੌਸਮ ਸ਼ੁਰੂ ਹੋ ਜਾਏਗਾ ਤੇ ਨਾਲ ਹੀ ਨਾਲ ਚੋਣਾਂ ਦਾ ਮੌਸਮ ਵੀ ਸ਼ੁਰੂ ਹੋ ਜਾਏਗਾ। ਤੁਸੀਂ ਸਹੀ ਸੁਣ ਰਹੇ ਹੋ, ਇਲੈਕਸ਼ਨ ਕਮਿਸ਼ਨ ਨੇ ਹੁਣੇ-ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਜੰਮੂ ਕਸ਼ਮੀਰ ਅਤੇ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣਗੀਆਂ, ਉਹਨਾਂ ਦਾ ਤਰੀਕਾਂ ਦਾ ਵੀ ਐਲਾਨ ਹੋ ਗਿਆ, ਕਿਸ ਦਿਨ ਵੋਟਾਂ ਪੈਣਗੀਆਂ, ਕਿਸ ਦਿਨ ਰਿਜ਼ਲਟ ਆਉਣਗੇ, ਇਸ ਦਾ ਵੀ ਐਲਾਨ ਕੀਤਾ ਹੈ ਚੋਣ ਕਮਿਸ਼ਨ ਨੇ। ਹਾਲਾਂਕਿ ਇਸ ਤੋਂ ਪਹਿਲਾਂ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਜੰਮੂ ਕਸ਼ਮੀਰ, ਹਰਿਆਣਾ ਦੇ ਨਾਲ ਨਾਲ ਮਹਾਰਾਸ਼ਟਰ ਅਤੇ ਝਾਰਖੰਡ ਦੇ ਵਿੱਚ ਵੀ ਚੋਣਾਂ ਦਾ ਐਲਾਨ ਹੋਏਗਾ, ਤਰੀਕਾਂ ਦਾ ਐਲਾਨ ਹੋਏਗਾ, ਪਰ ਅਜਿਹਾ ਹੋਇਆ ਨਹੀਂ। ਸਿਰਫ ਦੋ ਹੀ ਸੂਬਿਆਂ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਐਲਾਨ ਕੀਤਾ ਗਿਆ ਹੈ ਚੋਣ ਕਮਿਸ਼ਨ ਵੱਲੋਂ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਹਰਿਆਣਾ ਅਤੇ ਜੰਮੂ ਕਸ਼ਮੀਰ ਦੇ ਵਿੱਚ ਇਹ ਜਿਹੜੀਆਂ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਨੇ ਕਿਉਂ ਅਹਿਮ ਨੇ ਅਤੇ ਇਹਨਾਂ ਦੇ ਪਿੱਛੇ ਕਿਸ ਤਰ੍ਹਾਂ ਦਾ ਸਿਆਸੀ ਗਣਿਤ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਜੰਮੂ ਕਸ਼ਮੀਰ ਦਾ। ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਤਿੰਨ ਗੇੜਾਂ ਦੇ ਵਿੱਚ ਚੋਣਾਂ ਪੈਣਗੀਆਂ। ਇਹ ਤਰੀਕਾਂ ਕਿਹੜੀਆਂ ਹੋਣਗੀਆਂ, ਇਹਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਹਾਂ। ਅਠਾਰਾਂ ਸਤੰਬਰ, ਪੱਚੀ ਸਤੰਬਰ ਅਤੇ ਇੱਕ ਅਕਤੂਬਰ ਨੂੰ, ਯਾਨੀ ਤਿੰਨ ਗੇੜਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਇਸ ਵਾਰ ਹੋਣਗੀਆਂ। ਤੁਹਾਨੂੰ ਇਹ ਪਤਾ ਹੈ ਕਿ ਹੁਣ ਤੋਂ ਦਸ ਸਾਲ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋਈਆਂ ਸਨ, ਯਾਨੀ ਦੋ ਹਜ਼ਾਰ ਚੌਦਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਆਖਰੀ ਵਿਧਾਨ ਸਭਾ ਚੋਣ ਹੋਈ ਸੀ। ਉਸ ਤੋਂ ਬਾਅਦ ਪੀਡੀਪੀ ਅਤੇ bjp ਦੀ ਜੋ ਸਰਕਾਰ ਸੀ ਉਹ ਬਾਅਦ ਵਿੱਚ ਡਿੱਗ ਗਈ ਸੀ, ਜਿਸ ਤੋਂ ਬਾਅਦ ਦੋ ਹਜ਼ਾਰ ਉੱਨੀ ਆਉਂਦਾ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਹਟਾ ਦਿੱਤੀ ਗਈ ਅਗਸਤ ਮਹੀਨੇ ਦੇ ਵਿੱਚ ਅਤੇ ਹੁਣ ਤੱਕ ਚੋਣਾਂ ਨਹੀਂ ਹੋਈਆਂ ਸਨ। ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਕੇ ਚੋਣਾਂ ਟਾਲੀਆਂ ਜਾਂਦੀਆਂ ਰਹੀਆਂ ਸਨ, ਪਰ ਸੁਪਰੀਮ ਕੋਰਟ ਨੇ ਪਿਛਲੇ ਦਿਨਾਂ 'ਚ ਇਹ ਕਿਹਾ ਸੀ ਕਿ ਸੁਰੱਖਿਆ ਜੋ ਮੈਜਰਸ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਕਰਵਾਈਆਂ ਜਾਣ। ਤਾਂ ਹੁਣ ਦਸ ਸਾਲਾਂ ਬਾਅਦ ਆਖਿਰਕਾਰ ਜੰਮੂ ਕਸ਼ਮੀਰ ਦੇ ਵਿੱਚ ਲੋਕ ਜਮਹੂਰੀ ਹੱਕਾਂ ਦੀ ਵਰਤੋਂ ਕਰਨਗੇ, ਯਾਨੀ ਵਿਧਾਨ ਸਭਾ ਚੋਣਾਂ ਜੰਮੂ ਕਸ਼ਮੀਰ ਦੇ ਵਿੱਚ ਹੋਣਗੀਆਂ। ਤਾਂ ਜੰਮੂ ਕਸ਼ਮੀਰ ਦੇ ਵਿੱਚ ਜਾਣਨਾ ਅਤੇ ਜੰਮੂ ਕਸ਼ਮੀਰ ਬਾਰੇ ਗੱਲ ਕਰਨਾ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਇੱਥੇ ਕਈ ਐਲੀਮੈਂਟ ਸਾਹਮਣੇ ਆਉਂਦੇ ਨੇ। ਉਹ ਇਹ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਪਹਿਲੀ ਵਾਰ, ਦੋ ਹਜ਼ਾਰ ਚੌਦਾਂ ਦੇ ਵਿੱਚ ਆਖਰੀ ਵਾਰ ਚੋਣ ਹੋਈ ਸੀ, ਕਿਉਂਕਿ ਉਸ ਤੋਂ ਬਾਅਦ ਦੋਹੇ ਪਾਰਟੀਆਂ ਟੁੱਟ ਗਈਆਂ ਸਨ, ਚੋਣ ਨਹੀਂ ਹੋਈ। ਉਸ ਤੋਂ ਬਾਅਦ ਧਾਰਾ ਤਿੰਨ ਸੌ ਸੱਤਰ ਹਟਾ ਦਿੱਤੀ ਗਈ, ਜਿਸ ਤੋਂ ਬਾਅਦ ਸੁਰੱਖਿਆ ਕਾਰਨਾਂ ਕਰਕੇ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਨਹੀਂ ਹੋ ਰਹੀਆਂ ਸਨ। ਤਾਂ ਜੰਮੂ ਕਸ਼ਮੀਰ ਜਦੋਂ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਤਾਂ ਜੰਮੂ ਕਸ਼ਮੀਰ ਦੇ ਵਿੱਚੋਂ ਲੱਦਾਖ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਅਲੱਗ ਹੋ ਗਿਆ। ਉਸ ਤੋਂ ਬਾਅਦ ਜੰਮੂ ਕਸ਼ਮੀਰ ਵੀ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਬਣਾਇਆ ਗਿਆ। ਤਾਂ ਉੱਥੇ ਇਸ ਸਮੇਂ ਸਤਾਸੀ ਸੀਟਾਂ ਸਨ, ਜੋ ਹੁਣ ਵੱਧ ਕੇ ਨੱਬੇ ਸੀਟਾਂ ਹੋ ਗਈਆਂ ਵਿਧਾਨ ਸਭਾ ਸੀਟਾਂ। ਤਾਂ ਜੰਮੂ ਕਸ਼ਮੀਰ ਦੇ ਵਿੱਚ ਨੱਬੇ ਵਿਧਾਨ ਸਭਾ ਸੀਟਾਂ ਦੇ ਉੱਪਰ ਚੋਣਾਂ ਹੋਣਗੀਆਂ ਤਿੰਨ ਗੇੜਾਂ ਦੇ ਵਿੱਚ, ਅਠਾਰਾਂ ਸਤੰਬਰ, ਪੱਚੀ ਸਤੰਬਰ ਤੇ ਇੱਕ ਅਕਤੂਬਰ। ਜੋ ਚੋਣ ਨਤੀਜੇ ਆਉਣਗੇ ਜੰਮੂ ਕਸ਼ਮੀਰ ਦੇ, ਉਹ ਆਉਣਗੇ ਚਾਰ ਅਕਤੂਬਰ ਨੂੰ, ਯਾਨੀ ਕਿ ਕਰੀਬ ਕਰੀਬ ਸੋਲਾਂ ਦਿਨਾਂ ਬਾਅਦ ਜੰਮੂ ਕਸ਼ਮੀਰ ਦੇ ਜਦੋਂ VOTING ਸ਼ੁਰੂ ਹੋਏਗੀ, ਉਸ ਤੋਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਜੋ ਚੋਣ ਨਤੀਜੇ ਆਉਣਗੇ ਤੇ ਉਸ ਤੋਂ ਬਾਅਦ ਇਹ ਦੇਖਣਾ ਹੋਏਗਾ ਕਿ ਆਖਿਰਕਾਰ ਇਸ ਸੂਬੇ ਦੇ ਵਿੱਚ ਕੌਣ ਸਰਕਾਰ ਬਣਾਏਗਾ, ਕਿਉਂਕਿ ਦੋ ਹਜ਼ਾਰ ਚੌਦਾਂ ਵਿੱਚ ਤੁਹਾਨੂੰ ਪਤਾ ਹੈ ਕਿ P D P, People Democrat Democratic Party, ਜੋ ਕਿ ਮਹਿਬੂਬਾ ਮੁਫਤੀ ਚਲਾਉਂਦੇ ਸਨ, ਉਹਨਾਂ ਦੇ ਨਾਲ bjp ਨੇ ਰਲ ਕੇ ਸਰਕਾਰ ਬਣਾਈ ਸੀ, ਜਿਸ ਤੋਂ ਬਾਅਦ ਉਸ ਤੋਂ ਉਸ ਤੋਂ ਬਾਅਦ ਉੱਥੇ ਚੋਣਾਂ ਨਹੀਂ ਹੋਈਆਂ। ਤਾਂ ਇਸ ਵਾਰ bjp ਲਈ ਵੀ ਤੇ ਬਾਕੀ ਪਾਰਟੀਆਂ ਲਈ ਵੀ ਦੇਖਣਾ ਅਹਿਮ ਹੋਏਗਾ ਕਿ ਕਿਹੜੇ ਕੈਂਡੀਡੇਟ ਇਸ ਵਾਰ ਜਿੱਤ ਕੇ ਜਾਂਦੇ ਨੇ ਅਸੈਂਬਲੀ ਦੇ ਵਿੱਚ, ਕਿਉਂਕਿ ਧਾਰਾ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਲੋਕਾਂ ਦਾ ਮੂਡ ਕੀ ਹੈ। ਧਾਰਾ ਤਿੰਨ ਸੌ ਸੱਤਰ ਜਦੋਂ ਹਟਾਈ ਗਈ ਸੀ, ਉਸ ਸਮੇਂ ਬੇਹੱਦ ਇਸ ਦਾ ਵਿਰੋਧ ਕੀਤਾ ਗਿਆ ਸੀ, ਵੱਡੇ ਵੱਡੇ ਆਗੂਆਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਸੀ ਕਈ ਮਹੀਨਿਆਂ ਦੇ ਲਈ। ਤਾਂ ਹੁਣ ਜਦੋਂ ਲੋਕ ਵੋਟਾਂ ਪਾਉਣ ਦੇ ਲਈ ਨਿਕਲਣਗੇ ਤਾਂ ਲੋਕ ਕੀ ਸੋਚ ਰਹੇ ਹੋਣਗੇ, ਲੋਕਾਂ ਦੇ ਮਨਾਂ ਦੇ ਵਿੱਚ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ VOTING ਕਰਨ ਦਾ ਮਨ ਹੋਏਗਾ, ਇਹ ਸਭ ਕੁਝ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਕਰੀਬ-ਕਰੀਬ ਇੱਕ ਦਹਾਕੇ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋਣਗੀਆਂ। ਉਸ ਸਮੇਂ bjp ਨੇ ਵੀ ਸਰਕਾਰ ਬਣਾਈ ਸੀ, ਪਰ ਹੁਣ bjp ਦਾ ਸਟੈਂਡ ਕੀ ਹੋਏਗਾ, bjp ਕਿੱਥੇ ਖੜੇਗੀ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ, ਕੀ bjp ਇਸ ਵਾਰ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਏਗੀ ਜਾਂ ਕੋਈ ਹੋਰ ਪਾਰਟੀ ਇਸ ਵਾਰ ਇੱਥੇ ਆਪਣਾ ਚੋਣ ਦਾ ਪਰਚਮ ਲਹਿਰਾਏਗੀ ਜੰਮੂ ਕਸ਼ਮੀਰ ਦੇ ਵਿੱਚ। ਜੰਮੂ ਕਸ਼ਮੀਰ ਦੇ ਬਾਰੇ ਤੁਹਾਨੂੰ ਇਹ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਇਸ ਵਾਰ ਤੋਂ ਬਾਅਦ ਪੰਜ ਸਾਲ ਦਾ ਕਾਰਜਕਾਲ ਹੋਏਗਾ। ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਦਾ ਕਾਰਜਕਾਲ ਛੇ ਸਾਲ ਦਾ ਹੁੰਦਾ ਸੀ, ਪਰ ਜਦੋਂ ਹੁਣ ਇਹ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਤਾਂ ਇਸ ਤੋਂ ਬਾਅਦ ਨਵਾਂ ਨਿਯਮ ਲਿਆਂਦਾ ਗਿਆ ਕਿ ਜੰਮੂ ਕਸ਼ਮੀਰ ਦੇ ਵਿੱਚ ਵੀ ਹੋਰਨਾਂ ਸੂਬਿਆਂ ਦੀ ਤਰ੍ਹਾਂ ਪੰਜ ਸਾਲ ਦੇ ਲਈ ਹੀ ਵਿਧਾਨ ਸਭਾ ਬਣਾਈ ਜਾਏਗੀ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਨੱਬੇ ਸੀਟਾਂ ਨੇ। ਇਸ ਤੋਂ ਪਹਿਲਾਂ ਸਤਾਸੀ ਸੀਟਾਂ ਹੁੰਦੀਆਂ ਸਨ, ਪਰ ਜਿਵੇਂ ਹੀ ਲੱਦਾਖ ਨੂੰ ਵੱਖ ਕੀਤਾ ਗਿਆ, ਡੀਲਿਮਿਟੇਸ਼ਨ ਹੋਈ, ਜਿਹਨੂੰ ਪਰਿਸੀਮਨ ਕਿਹਾ ਜਾਂਦਾ, ਡੀਲਿਮਿਟੇਸ਼ਨ ਤੋਂ ਬਾਅਦ ਇਹ ਸੀਟਾਂ ਦੀ ਗਿਣਤੀ ਵੱਧ ਗਈ। ਤਾਂ ਜੰਮੂ ਕਸ਼ਮੀਰ ਦੇ ਵਿੱਚ ਇਸ ਸਮੇਂ ਨੱਬੇ ਵਿਧਾਨ ਸਭਾ ਸੀਟਾਂ ਦੇ ਉੱਪਰ ਚੋਣ ਲੜੀ ਜਾਏਗੀ। BJP, ਪੀਡੀਪੀ, ਨੈਸ਼ਨਲ ਕਾਨਫਰੰਸ ਮੁੱਖ ਪਾਰਟੀਆਂ ਨੇ ਜੰਮੂ ਕਸ਼ਮੀਰ ਦੀਆਂ। ਇਹ ਪਾਰਟੀਆਂ ਕਿਸ ਕਿਸ ਤਰ੍ਹਾਂ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਚੋਣਾਂ ਦੇ ਵਿੱਚ ਪਰਫਾਰਮੈਂਸ ਕਰਨਗੀਆਂ, ਕਿਸ ਤਰ੍ਹਾਂ ਇਹਨਾਂ ਦਾ ਦਾਅ ਚੱਲੇਗਾ, ਕੌਣ ਆਏਗਾ ਅਸੈਂਬਲੀ ਦੇ ਵਿੱਚ, ਇਹ ਦੇਖਣਾ ਬੇਹੱਦ ਦਿਲਚਸਪ ਹੋਏਗਾ ਜੰਮੂ ਕਸ਼ਮੀਰ ਦੀ ਅਸੈਂਬਲੀ ਦੇ ਵਿੱਚ। ਇਸ ਤੋਂ ਬਾਅਦ ਅਸੀਂ ਗੱਲ ਕੀਤੀ ਜੰਮੂ ਕਸ਼ਮੀਰ ਦੀ, ਇਸ ਤੋਂ ਬਾਅਦ ਗੱਲ ਕਰਦੇ ਹਾਂ ਹਰਿਆਣੇ ਦੀ। ਹਰਿਆਣਾ ਵੀ ਆਪਣੇ ਆਪ ਦੇ ਵਿੱਚ ਦਿਲਚਸਪ ਹੈ। ਹਰਿਆਣੇ ਦੇ ਵਿੱਚ ਸਿਰਫ ਇੱਕੋ ਹੀ ਗੇੜ ਦੇ ਵਿੱਚ ਚੋਣ ਹੋਏਗੀ, ਜੋ ਚੋਣ ਕਮਿਸ਼ਨ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ। ਇਹ ਤਰੀਕ ਹੋਏਗੀ ਹਰਿਆਣਾ ਦੇ ਵਿੱਚ ਇੱਕ ਤਰੀਕ ਨੂੰ। ਹਰਿਆਣਾ ਦੇ ਵਿੱਚ ਇੱਕ ਤਰੀਕ ਨੂੰ ਚੋਣਾਂ ਪੈਣਗੀਆਂ। ਹਰਿਆਣਾ ਦੇ ਵਿੱਚ ਵੀ ਨੱਬੇ ਵਿਧਾਨ ਸਭਾ ਸੀਟਾਂ ਨੇ। ਨੱਬੇ ਵਿਧਾਨ ਸਭਾ ਸੀਟਾਂ ਦੇ ਉੱਪਰ ਇੱਕ ਅਕਤੂਬਰ ਨੂੰ VOTING ਹੋਏਗੀ ਤੇ ਚਾਰ ਅਕਤੂਬਰ ਨੂੰ ਹੀ ਇੱਥੇ ਵੀ ਚੋਣਾਂ ਨਤੀ ਚੋਣ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਏਗਾ। ਯਾਨੀ ਜੰਮੂ ਕਸ਼ਮੀਰ ਅਤੇ ਹਰਿਆਣਾ ਦੇ ਵਿੱਚ ਦੋਹਾਂ ਦੇ ਵਿੱਚ ਚਾਰ ਅਕਤੂਬਰ ਨੂੰ ਚੋਣ ਨਤੀਜੇ ਸਾਹਮਣੇ ਆ ਜਾਣਗੇ ਕਿ ਆਖਿਰਕਾਰ ਕਿਹੜੀ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ।
ਹੁਣ ਹਰਿਆਣਾ ਦੀ ਜਿਹੜੀ ਵਿਧਾਨ ਸਭਾ ਚੋਣ ਹੈ, ਇਹ ਦਿਲਚਸਪ ਕਿਉਂ ਹੋਣ ਜਾ ਰਹੀ ਹੈ? ਹਰਿਆਣਾ ਦੀ ਵਿਧਾਨ ਸਭਾ ਦਿਲਚਸਪ ਇਸ ਕਰਕੇ ਹੋਏਗੀ ਕਿਉਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਚੋਣ ਹੋਈ ਸੀ ਤਾਂ ਮਨੋਹਰ ਲਾਲ ਖੱਟਰ ਮੁੱਖ ਮੰਤਰੀ ਬਣੇ ਸੀ, ਇੱਕ ਤਰਫਾ ਜਿੱਤ ਹੋਈ ਸੀ bjp ਦੀ। ਪਰ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਚੋਣਾਂ ਹੋਈਆਂ ਤਾਂ bjp ਅਤੇ ਜਨਨਾਇਕ ਜਨਤਾ ਪਾਰਟੀ ਯਾਨੀ bjp ਜੇਜੇਪੀ ਦਾ ਗੱਠਜੋੜ ਮਿਲ ਕੇ ਉਹਨਾਂ ਨੇ ਚੋਣਾਂ ਲੜੀਆਂ ਸਨ, ਜਿਸ ਦੇ ਨਾਲ ਸਰਕਾਰ ਬਣੀ ਸੀ ਹਰਿਆਣੇ ਦੇ ਵਿੱਚ। ਪਰ ਹੁਣ ਜੇਜੇਪੀ ਨੇ ਹਰਿਆਣੇ ਦੇ ਵਿੱਚ bjp ਦਾ ਸਾਥ ਛੱਡ ਦਿੱਤਾ ਹੈ। ਜੇਜੇਪੀ, congress, bjp ਇਹ ਤਿੰਨ ਮੁੱਖ ਪਾਰਟੀਆਂ ਜੋ ਇਸ ਵਾਰ ਚੋਣ ਦੰਗਲ ਵਿੱਚ ਉਤਰਨਗੀਆਂ। ਇਹ ਤੈਅ ਕਰਨਾ ਬੜਾ ਮੁਸ਼ਕਲ ਹੈ ਕਿ ਆਖਿਰਕਾਰ ਕੌਣ ਇਸ ਵਾਰ ਸਰਕਾਰ ਬਣਾਏਗਾ। ਸਰਕਾਰ ਕੌਣ ਬਣਾਏਗਾ, ਇਹ ਤਾਂ ਸਵਾਲ ਬਣਿਆ ਹੀ ਹੋਇਆ, ਪਰ ਜੋ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਹੋ ਕੇ ਨਿਬੜੀਆਂ ਨੇ, ਇਸ ਦੇ ਵਿੱਚ ਜਦੋਂ ਚਾਰ ਜੂਨ ਨੂੰ ਨਤੀਜੇ ਆਏ ਸਨ ਤਾਂ ਚਾਰ ਜੂਨ ਦੇ ਨਤੀਜਿਆਂ ਦੇ ਵਿੱਚ ਦਸ ਲੋਕ ਸਭਾ ਸੀਟਾਂ ਜੋ ਹਰਿਆਣਾ ਦੇ ਵਿੱਚੋਂ ਆਉਂਦੀਆਂ ਨੇ, ਉਸ ਦੇ ਵਿੱਚੋਂ ਪੰਜ ਦੇ ਵਿੱਚ ਪੰਜ ਦੇ ਉੱਪਰ bjp ਨੇ ਸਿਰਫ ਆਪਣੇ ਖਾਤਾ ਖੋਲ੍ਹਿਆ ਸੀ, ਬਾਕੀਆਂ ਤੇ bjp ਨਹੀਂ ਜਿੱਤੀ ਸੀ। ਤਾਂ ਇਹ ਗੱਲ ਆਪਣੇ ਆਪ ਦੇ ਵਿੱਚ ਬੜੀ ਇੰਪੋਰਟੈਂਟ ਹੈ ਕਿ bjp ਦੇ ਲਈ ਇਸ ਵਾਰ ਰਾਹ ਓਨੀ ਆਸਾਨ ਨਹੀਂ ਹੈ ਦੋ ਹਜ਼ਾਰ ਚੌਦਾਂ ਵਰਗੀ। ਦੋ ਹਜ਼ਾਰ ਚੌਦਾਂ ਵਿੱਚ ਇੱਕ ਪਾਸੜ ਜਿੱਤ ਹੋਈ ਸੀ, ਦੋ ਹਜ਼ਾਰ ਉੱਨੀ ਦੇ ਵਿੱਚ ਗੱਠਜੋੜ ਵਾਲੀ ਸਰਕਾਰ ਬਣੀ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਕੀ ਹੋਏਗਾ, ਇਹ ਵੱਡਾ ਸਵਾਲ ਹੈ, ਕਿਉਂਕਿ bjp ਦਾ ਵੋਟ ਫੀਸਦ ਵੀ ਇਸ ਵਾਰ ਹਰਿਆਣਾ ਦੇ ਵਿੱਚੋਂ ਘਟਿਆ, ਜੇਜੇਪੀ ਦਾ ਸਾਥ ਨਹੀਂ ਹੈ, congress ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ। ਤਾਂ ਇਸ ਸਭ ਦੇ ਵਿਚਾਲੇ bjp ਘਿਰੀ ਹੋਈ ਹੈ। ਔਰ ਇਸੇ ਦੇ ਤੁਹਾਨੂੰ ਪਤਾ ਹੈ ਕਿ ਕੁਝ ਮਹੀਨੇ ਪਹਿਲਾਂ, ਕੁਝ ਸਮਾਂ ਪਹਿਲਾਂ ਹੀ, ਚੋਣਾਂ ਤੋਂ ਕੁਝ ਸਮਾਂ ਪਹਿਲਾਂ ਹੀ ਜੋ ਮਨੋਹਰ ਲਾਲ ਖੱਟਰ ਸਨ ਹਰਿਆਣਾ ਦੇ ਮੁੱਖ ਮੰਤਰੀ, ਉਹਨਾਂ ਨੂੰ ਹਟਾ ਕੇ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਬਣੇ ਸੀ ਹਰਿਆਣਾ ਦੇ। ਤਾਂ ਇਸ ਵਾਰ ਕੀ ਨਾਇਬ ਸਿੰਘ ਸੈਣੀ ਨੂੰ ਜਦੋਂ ਮੁੱਖ ਮੰਤਰੀ ਬਣਾਇਆ ਗਿਆ, ਉਸ ਦੇ ਨਾਲ ਕੀ ਇੱਕ ਕਿਸੇ ਸੈਕਸ਼ਨ ਨੂੰ ਟਾਰਗੇਟ ਕਰਨ ਦੇ ਵਿੱਚ bjp ਕਾਮਯਾਬ ਹੋਏਗੀ? ਕੀ ਉਸ ਸੈਕਸ਼ਨ ਨੂੰ ਜਿਸ ਨੂੰ ਟਾਰਗੇਟ ਕੀਤਾ ਜਾ ਰਿਹਾ, bjp ਉਸ ਤੋਂ ਵੋਟਾਂ ਖਿੱਚ ਸਕੇਗੀ ਕਿ ਨਹੀਂ ਖਿੱਚ ਸਕੇਗੀ? ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਹਰਿਆਣਾ ਅਕਤੂਬਰ ਦੇ ਵਿੱਚ ਚਾਰ ਅਕਤੂਬਰ ਨੂੰ ਜੋ ਨਤੀਜੇ ਆਉਣਗੇ, ਉਹ ਆਪਣੇ ਆਪ ਦੇ ਵਿੱਚ ਬੜੇ ਦਿਲਚਸਪ ਹੋਣਗੇ, ਕਿਉਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋਈਆਂ ਸਨ, ਹੁਣ ਦਸ ਸਾਲ ਬਾਅਦ ਹੋਣ ਜਾ ਰਹੀਆਂ ਨੇ। ਤੇ ਹੁਣ ਹਰਿਆਣਾ ਦੇ ਵਿੱਚ ਵੀ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੋ ਹਜ਼ਾਰ ਚੌਦਾਂ ਵਰਗੀਆਂ ਨਹੀਂ ਰਹਿਣਗੀਆਂ, ਕਿਉਂਕਿ ਇਸ ਵਾਰ ਲਹਿਰ ਬਦਲ ਚੁੱਕੀ ਹੈ, ਲੋਕਾਂ ਦਾ ਮਨ ਵੀ ਬਦਲ ਚੁੱਕਾ ਹੈ। ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਕਿਸ ਤਰ੍ਹਾਂ ਹਰਿਆਣਾ ਅਤੇ ਜੰਮੂ ਕਸ਼ਮੀਰ ਦੇ ਵਿੱਚ ਸਰਕਾਰਾਂ ਬਣਨ? ਦਲੀਪ ਸਿੰਘ, ਇਸ ਵੇਲੇ ਦੀ ਅਹਿਮ ਖਬਰ ਆ ਰਹੀ ਹੈ ਚੋਣਾਂ ਦੇ ਨਾਲ ਸੰਬੰਧਿਤ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਿਉਹਾਰਾਂ ਦਾ ਮੌਸਮ ਸ਼ੁਰੂ ਹੋ ਜਾਏਗਾ ਤੇ ਨਾਲ ਹੀ ਨਾਲ ਚੋਣਾਂ ਦਾ ਮੌਸਮ ਵੀ ਸ਼ੁਰੂ ਹੋ ਜਾਏਗਾ। ਤੁਸੀਂ ਸਹੀ ਸੁਣ ਰਹੇ ਹੋ, ਇਲੈਕਸ਼ਨ ਕਮਿਸ਼ਨ ਨੇ ਹੁਣੇ-ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਜੰਮੂ ਕਸ਼ਮੀਰ ਅਤੇ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣਗੀਆਂ, ਉਹਨਾਂ ਦਾ ਤਰੀਕਾਂ ਦਾ ਵੀ ਐਲਾਨ ਹੋ ਗਿਆ, ਕਿਸ ਦਿਨ ਵੋਟਾਂ ਪੈਣਗੀਆਂ, ਕਿਸ ਦਿਨ ਰਿਜ਼ਲਟ ਆਉਣਗੇ, ਇਸ ਦਾ ਵੀ ਐਲਾਨ ਕੀਤਾ ਹੈ ਚੋਣ ਕਮਿਸ਼ਨ ਨੇ। ਹਾਲਾਂਕਿ ਇਸ ਤੋਂ ਪਹਿਲਾਂ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਜੰਮੂ ਕਸ਼ਮੀਰ, ਹਰਿਆਣਾ ਦੇ ਨਾਲ ਨਾਲ ਮਹਾਰਾਸ਼ਟਰ ਅਤੇ ਝਾਰਖੰਡ ਦੇ ਵਿੱਚ ਵੀ ਚੋਣਾਂ ਦਾ ਐਲਾਨ ਹੋਏਗਾ, ਤਰੀਕਾਂ ਦਾ ਐਲਾਨ ਹੋਏਗਾ, ਪਰ ਅਜਿਹਾ ਹੋਇਆ ਨਹੀਂ। ਸਿਰਫ ਦੋ ਹੀ ਸੂਬਿਆਂ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਐਲਾਨ ਕੀਤਾ ਗਿਆ ਹੈ ਚੋਣ ਕਮਿਸ਼ਨ ਵੱਲੋਂ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਹਰਿਆਣਾ ਅਤੇ ਜੰਮੂ ਕਸ਼ਮੀਰ ਦੇ ਵਿੱਚ ਇਹ ਜਿਹੜੀਆਂ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਨੇ ਕਿਉਂ ਅਹਿਮ ਨੇ ਅਤੇ ਇਹਨਾਂ ਦੇ ਪਿੱਛੇ ਕਿਸ ਤਰ੍ਹਾਂ ਦਾ ਸਿਆਸੀ ਗਣਿਤ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਜੰਮੂ ਕਸ਼ਮੀਰ ਦਾ। ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਤਿੰਨ ਗੇੜਾਂ ਦੇ ਵਿੱਚ ਚੋਣਾਂ ਪੈਣਗੀਆਂ। ਇਹ ਤਰੀਕਾਂ ਕਿਹੜੀਆਂ ਹੋਣਗੀਆਂ, ਇਹਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਹਾਂ।
ਅਠਾਰਾਂ ਸਤੰਬਰ, ਪੱਚੀ ਸਤੰਬਰ ਅਤੇ ਇੱਕ ਅਕਤੂਬਰ ਨੂੰ, ਯਾਨੀ ਤਿੰਨ ਗੇੜਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਇਸ ਵਾਰ ਹੋਣਗੀਆਂ। ਤੁਹਾਨੂੰ ਇਹ ਪਤਾ ਹੈ ਕਿ ਹੁਣ ਤੋਂ ਦਸ ਸਾਲ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋਈਆਂ ਸਨ, ਯਾਨੀ ਦੋ ਹਜ਼ਾਰ ਚੌਦਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਆਖਰੀ ਵਿਧਾਨ ਸਭਾ ਚੋਣ ਹੋਈ ਸੀ। ਉਸ ਤੋਂ ਬਾਅਦ ਪੀਡੀਪੀ ਅਤੇ bjp ਦੀ ਜੋ ਸਰਕਾਰ ਸੀ ਉਹ ਬਾਅਦ ਵਿੱਚ ਡਿੱਗ ਗਈ ਸੀ, ਜਿਸ ਤੋਂ ਬਾਅਦ ਦੋ ਹਜ਼ਾਰ ਉੱਨੀ ਆਉਂਦਾ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਹਟਾ ਦਿੱਤੀ ਗਈ ਅਗਸਤ ਮਹੀਨੇ ਦੇ ਵਿੱਚ ਅਤੇ ਹੁਣ ਤੱਕ ਚੋਣਾਂ ਨਹੀਂ ਹੋਈਆਂ ਸਨ। ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਕੇ ਚੋਣਾਂ ਟਾਲੀਆਂ ਜਾਂਦੀਆਂ ਰਹੀਆਂ ਸਨ, ਪਰ ਸੁਪਰੀਮ ਕੋਰਟ ਨੇ ਪਿਛਲੇ ਦਿਨਾਂ 'ਚ ਇਹ ਕਿਹਾ ਸੀ ਕਿ ਸੁਰੱਖਿਆ ਜੋ ਮੈਜਰਸ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਕਰਵਾਈਆਂ ਜਾਣ। ਤਾਂ ਹੁਣ ਦਸ ਸਾਲਾਂ ਬਾਅਦ ਆਖਿਰਕਾਰ ਜੰਮੂ ਕਸ਼ਮੀਰ ਦੇ ਵਿੱਚ ਲੋਕ ਜਮਹੂਰੀ ਹੱਕਾਂ ਦੀ ਵਰਤੋਂ ਕਰਨਗੇ, ਯਾਨੀ ਵਿਧਾਨ ਸਭਾ ਚੋਣਾਂ ਜੰਮੂ ਕਸ਼ਮੀਰ ਦੇ ਵਿੱਚ ਹੋਣਗੀਆਂ। ਤਾਂ ਜੰਮੂ ਕਸ਼ਮੀਰ ਦੇ ਵਿੱਚ ਜਾਣਨਾ ਅਤੇ ਜੰਮੂ ਕਸ਼ਮੀਰ ਬਾਰੇ ਗੱਲ ਕਰਨਾ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਇੱਥੇ ਕਈ ਐਲੀਮੈਂਟ ਸਾਹਮਣੇ ਆਉਂਦੇ ਨੇ। ਉਹ ਇਹ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਪਹਿਲੀ ਵਾਰ, ਦੋ ਹਜ਼ਾਰ ਚੌਦਾਂ ਦੇ ਵਿੱਚ ਆਖਰੀ ਵਾਰ ਚੋਣ ਹੋਈ ਸੀ, ਕਿਉਂਕਿ ਉਸ ਤੋਂ ਬਾਅਦ ਦੋਹੇ ਪਾਰਟੀਆਂ ਟੁੱਟ ਗਈਆਂ ਸਨ, ਚੋਣ ਨਹੀਂ ਹੋਈ। ਉਸ ਤੋਂ ਬਾਅਦ ਧਾਰਾ ਤਿੰਨ ਸੌ ਸੱਤਰ ਹਟਾ ਦਿੱਤੀ ਗਈ, ਜਿਸ ਤੋਂ ਬਾਅਦ ਸੁਰੱਖਿਆ ਕਾਰਨਾਂ ਕਰਕੇ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਨਹੀਂ ਹੋ ਰਹੀਆਂ ਸਨ। ਤਾਂ ਜੰਮੂ ਕਸ਼ਮੀਰ ਜਦੋਂ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਤਾਂ ਜੰਮੂ ਕਸ਼ਮੀਰ ਦੇ ਵਿੱਚੋਂ ਲੱਦਾਖ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਅਲੱਗ ਹੋ ਗਿਆ। ਉਸ ਤੋਂ ਬਾਅਦ ਜੰਮੂ ਕਸ਼ਮੀਰ ਵੀ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਬਣਾਇਆ ਗਿਆ। ਤਾਂ ਉੱਥੇ ਇਸ ਸਮੇਂ ਸਤਾਸੀ ਸੀਟਾਂ ਸਨ, ਜੋ ਹੁਣ ਵੱਧ ਕੇ ਨੱਬੇ ਸੀਟਾਂ ਹੋ ਗਈਆਂ ਵਿਧਾਨ ਸਭਾ ਸੀਟਾਂ। ਤਾਂ ਜੰਮੂ ਕਸ਼ਮੀਰ ਦੇ ਵਿੱਚ ਨੱਬੇ ਵਿਧਾਨ ਸਭਾ ਸੀਟਾਂ ਦੇ ਉੱਪਰ ਚੋਣਾਂ ਹੋਣਗੀਆਂ ਤਿੰਨ ਗੇੜਾਂ ਦੇ ਵਿੱਚ, ਅਠਾਰਾਂ ਸਤੰਬਰ, ਪੱਚੀ ਸਤੰਬਰ ਤੇ ਇੱਕ ਅਕਤੂਬਰ। ਜੋ ਚੋਣ ਨਤੀਜੇ ਆਉਣਗੇ ਜੰਮੂ ਕਸ਼ਮੀਰ ਦੇ, ਉਹ ਆਉਣਗੇ ਚਾਰ ਅਕਤੂਬਰ ਨੂੰ, ਯਾਨੀ ਕਿ ਕਰੀਬ ਕਰੀਬ ਸੋਲਾਂ ਦਿਨਾਂ ਬਾਅਦ ਜੰਮੂ ਕਸ਼ਮੀਰ ਦੇ ਜਦੋਂ VOTING ਸ਼ੁਰੂ ਹੋਏਗੀ, ਉਸ ਤੋਂ ਬਾਅਦ।